ਦੀਨਾਨਗਰ ਦੇ ਥਾਣਾ ਬ੍ਰਹਮਪੁਰ ਅਧੀਨ ਆਉਂਦੇ ਪਿੰਡ ਜੱਗੋਚੱਕ ਟਾਂਡਾ ਵਿਖੇ ਪਿੰਡ ਦੇ ਇੱਕ ਵਿਅਕਤੀ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜੋ ਕਿ CCTV ਵਿੱਚ ਕੈਦ ਹੋ ਗਿਆ ਹੈ। ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਜੱਗੋਚੱਕ ਟਾਂਡਾ ਦੇ ਪ੍ਰਧਾਨ ਸੁਰਿੰਦਰ ਸਿੰਘ ਨੇ ਦੱਸਿਆ ਕਿ ਸਾਡੇ ਹੀ ਪਿੰਡ ਦਾ ਇੱਕ ਵਿਅਕਤੀ ਜੋ ਕਿ ਨਸ਼ੇ ਦਾ ਆਦੀ ਹੈ ਤੇ ਪਹਿਲਾਂ ਵੀ ਕਈ ਚੋਰੀਆਂ ਨੂੰ ਅੰਜਾਮ ਦੇ ਚੁੱਕਾ ਹੈ। ਉਹਨਾਂ ਦੱਸਿਆ ਕਿ CCTV footage ਤੋਂ ਉਸ ਦੀ ਪਛਾਣ ਹੋ ਚੁੱਕੀ ਹੈ ਕਿ ਇਹ ਚੋਰੀ ਉਸਨੇ ਹੀ ਕੀਤੀ ਹੈ। ਪੁਲਿਸ ਨੇ ਉਕਤ ਆਰੋਪੀ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਅਜੇ ਤੱਕ ਆਰੋਪੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ।
ਨਾ ਜਾਏ। ਅਗਰ ਇਸ ਬੰਦੇ ਦੀ ਕੋਈ ਹੈਲਪ ਕਰਦਾ ਹੈ ਜਾਂ ਮਦਦ ਕਰਦਾ ਹੈ ਤੇ ਪਿੰਡ ਉਹਦੇ ਵੀ ਬਰਖਲਾਫ ਹੋਵੇਗਾ, ਕਿਉਂਕਿ ਇਹ ਸਾਡਾ ਜਿਹੜਾ ਬਹੁਤ
5 ਮਹੀਨੇ ਹੋ ਗਏ, ਪਹਿਲੇ ਵੀ ਇੱਥੇ ਚੋਰੀ ਹੋਈ ਸੀ, ਬਹੁਤ ਪਹਿਲੇ ਵੀ ਇਹੋ ਬੇਅਦਬੀ ਹੋਈ ਸੀ ਤੇ ਹੁਣ ਵੀ ਫਿਰ ਇਹ ਬੰਦਾ ਜਿਹੜਾ ਹੁਣ ਫੜਿਆ ਗਿਆ ਹੈ, ਇਹ ਤੇ ਪਹਿਲੇ ਵੀ ਸਾਨੂੰ ਸ਼ੱਕ ਸੀ ਤੇ ਹੁਣ ਜਿਹੜਾ ਵਾ ਇਹ ਬੂਟਾਂ ਸਣੇ ਹੀ ਇੱਕ ਤੇ ਬੇਅਦਬੀ ਕੀਤੀ ਇਹਨੇ, ਬਾਕੀ ਗੋਲਕ ਚੋਰੀ ਤੋੜ ਕੇ ਭੰਨ ਕੇ ਪੂਰੀਆਂ ਇਹਨੇ ਹੋਰ ਵੀ ਬੜਾ ਨੁਕਸਾਨ ਕੀਤਾ। ਸ਼ੀਸ਼ੇ ਖਿੜਕੀਆਂ ਦੇ ਤੋੜੇ, ਦਰਵਾਜ਼ਿਆਂ ਦੇ ਸ਼ੀਸ਼ੇ ਤੋੜੇ ਆ ਵੱਡੇ ਜਿਹੜੇ, ਉਹ ਸਾਰੇ ਸੱਚਖੰਡ ਵਾਲੇ ਜਿਹੜੇ, ਉੱਥੇ ਵੀ ਇਹਨੇ ਬਹੁਤ ਉਲਟਾ ਕੰਮ ਸਿੱਧਾ ਕੀਤਾ।
ਕੀ ਲੱਗਦਾ ਹੈ ਕੌਣ ਜਿਹੜਾ ਪਹਿਲਾਂ ਵੀ ਤੁਸੀਂ ਕਹਿ ਰਹੇ ਹੋ ਇਸ